ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਤੋਂ ਪਹਿਲਾਂ adampur airport ਦਾ ਮੁੱਦਾ ਫਿਰ ਸ਼ੁਰੂ ਹੋਇਆ। Sant Samaj, ਐਸਸੀ ਜਥੇਬੰਦੀਆਂ ਤੇ chandrashekhar azad ਵੀ ਲੋਕ ਸਭਾ 'ਚ ਭੜਕੇ ਅਤੇ jan punjabi news ਨੂੰ punjab police ਨੇ ਕਵਰੇਜ ਕਰਨ ਤੋਂ ਰੋਕਿਆ। ਤੁਸੀਂ ਦੇਖ ਰਹੇ ਹੋ jan punjabi news ਦੀ ਵਿਸ਼ੇਸ਼ ਰਿਪੋਰਟ।
adampur ਹਵਾਈ ਅੱਡਾ, ਜਿੱਥੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਨਾਂ ਤੇ ਜਿਹੜਾ ਏਅਰਪੋਰਟ ਜਿਹੜਾ ਅ, ਮੌਕੇ ਦੀਆਂ ਸਰਕਾਰਾਂ ਵੱਲੋਂ ਜਿਹੜਾ ਰੱਖਿਆ ਗਿਆ ਸੀਗਾ, ਪਰ ਜਿਹੜਾ ਏਅਰਪੋਰਟ ਦਾ ਨਾਮ ਜਿਹੜਾ ਅਧੂਰਾ ਪੈ ਗਿਆ। ਕਾਫੀ ਜਿਹੜਾ ਚਰਚਾ ਦੇ ਵਿੱਚ ਛਾਇਆ ਹੋਇਆ ਕਿ adampur ਦਾ ਏਅਰਪੋਰਟ ਜਿਹੜਾ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਨਾਂ ਤੇ ਰੱਖਿਆ ਜਾਵੇ, ਪਰ ਮੌਕੇ ਦੀਆਂ ਸਰਕਾਰਾਂ ਜੇ ਹਮੇਸ਼ਾ ਜਿਹੜਾ ਆ ਅ, ਰਵਿਦਾਸੀਆ ਕੌਮ ਨੂੰ ਜਿਹੜਾ ਗੁੰਮਰਾਹ ਕਰਕੇ ਜਿਹੜੇ ਵੱਡੇ ਵੱਡੇ ਪ੍ਰੋਜੈਕਟ ਜਿਹੜੇ ਲੈ ਕੇ ਆਉਂਦੇ ਆ, ਪਰ ਉਹ ਪੂਰੇ ਹਾਲੇ ਤੱਕ ਨਹੀਂ ਕੀਤੇ ਹੋਏ ਆ। live ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਏਅਰਪੋਰਟ ਦੇ ਬਾਹਰ ਦੀਆਂ, ਕਿਉਂਕਿ ਅਸੀਂ ਮੁਲਾਜ਼ਮਾਂ ਨਾਲ ਦੀ ਗੱਲਬਾਤ ਕੀਤੀ ਹੈ। ਉਹਨਾਂ ਨੇ ਕਿਹਾ ਕਿ ਅ, ਜਿਹੜੀ ਛ- ਅ, ਛੱਬੀ ਜਨਵਰੀ ਕਰਕੇ ਇਸ ਕਰਕੇ ਜਿਹੜਾ ਅੰਦਰ ਜਾਣ ਦੀ ਜਿਹੜੀ ਪਰਮਿਸ਼ਨ ਨਹੀਂ ਦਿੱਤੀ ਜਾ ਰਹੀ ਹੈ, ਪਰ ਉਹਨਾਂ ਨੇ ਕਿਹਾ ਕਿ ਤਿੰਨ ਚਾਰ ਦਿਨਾਂ ਤੱਕ ਜਿਹੜੀ ਹੈ ਪਰਮਿਸ਼ਨ ਇੱਥੋਂ ਤੁਹਾਨੂੰ ਦਿੱਤੀ ਜਾਵੇਗੀ ਔਰ ਤੁਸੀਂ ਇਹ ਜਿਹੜੀ ਇੱਥੋਂ ਵੀਡੀਓ ਸ਼ੂਟ ਅੰਦਰੋਂ ਕਰ ਸਕਦੇ ਹੋ। ਔਰ ਖਾਸ ਕਰਕੇ ਅੱਜ ਸਾਡਾ ਮੇਨ ਮਕਸਦ ਸੀਗਾ ਕਿ adampur airport ਦਾ ਨਾਮ ਜਿਹੜਾ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਨਾਂ ਤੇ ਰੱਖਣ ਦਾ ਜਿਹੜਾ ਰਵਿਦਾਸੀਆ ਕੌਮ ਕੋਲੋਂ ਜਿਹੜੀ ਮੰਗ ਜਿਹੜੀ ਆ ਬਹੁਤ ਵੱਡੇ ਪੱਧਰ ਤੇ ਜਿਹੜੀ ਵੱਧ ਰਹੀ ਹੈ, ਪਰ ਜਿਹੜੀਆਂ ਸਰਕਾਰਾਂ ਨੇ ਜਿਹੜਾ ਹਮੇਸ਼ਾ ਰਵਿਦਾਸੀਆ ਸਮਾਜ ਨੂੰ ਜਿਹੜਾ ਗੁੰਮਰਾਹ ਕੀਤਾ ਹੈ। ਲਗਾਤਾਰ ਅਸੀਂ ਤੁਹਾਨੂੰ ਜਿਹੜੀਆਂ ਤਸਵੀਰਾਂ adampur ਹਵਾਈ ਅੱਡੇ ਦੀਆਂ ਦਿਖਾ ਰਹੇ ਹਾਂ। ਲਗਾਤਾਰ ਜਿਹੜਾ ਤੁਸੀਂ ਪੇਜ ਦੇ ਨਾਲ ਜੁੜੇ ਰਹੋ। ਔਰ ਜਿਹੜਾ adampur airport ਦਾ ਨਾਮ ਜਿਹੜਾ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਰੱਖਣ ਦਾ ਜਿਹੜਾ ਰਵਿਦਾਸੀਆ ਕੌਮ ਵੱਲੋਂ ਜਿਹੜੀ ਮੰਗ ਲਗਾਤਾਰ ਜਾਰੀ ਹੈ ਔਰ Sant Samaj ਵੱਲੋਂ ਦੀ ਜਿਹੜੀ ਮੰਗ ਜਿਹੜੀ ਕੀਤੀ ਜਾ ਰਹੀ ਹੈ ਕਿ ਜਿਹੜਾ adampur ਦਾ ਏਅਰਪੋਰਟ ਆ ਜਿਹੜਾ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਜਲਦ ਰੱਖਿਆ ਜਾਵੇ, ਪਰ ਆਮ ਆਦਮੀ ਪਾਰਟੀ ਨੇ ਜਿਹੜਾ adampur airport ਦਾ ਨਾਮ ਜਿਹੜਾ ਆ ਰੱਖਣ ਦੇ ਵਿੱਚ ਹਾਲੇ ਤੱਕ ਦੀ ਬਹੁਤ ਦੇਰੀ ਕਰ ਰਹੀ ਆ ਔਰ ਹਾਲੇ ਤੱਕ ਦੀ ਜਿਹੜਾ adampur airport ਦਾ ਨਾਮ ਜਿਹੜਾ ਘੋਸ਼ਣ ਨਹੀਂ ਕੀਤਾ ਜਾ ਰਿਹਾ। ਸਿੱਧੀਆਂ ਤੁਹਾਨੂੰ ਅਸੀਂ live ਤਸਵੀਰਾਂ ਦਿਖਾ ਰਹੇ ਕਿ adampur ਹਵਾਈ ਅੱਡਾ ਜਿਹੜਾ ਨਾਮ ਸਿਰਫ ਤੇ ਸਿਰਫ ਇਸੇ ਕਰਕੇ ਰੱਖਿਆ ਗਿਆ ਤੇ ਬਾਕੀ ਜਿਹੜਾ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਨਾਂ ਤੇ ਬਿਲਕੁਲ ਜੀ ਜਿਹੜਾ ਏਅਰਪੋਰਟ ਨਹੀਂ ਰੱਖਿਆ ਗਿਆ। ਜਾਂ ਤਾਂ ਇਹ ਛੂਆਛਾਤ ਹੋ ਸਕਦੀ ਹੈ, ਜਾਂ ਤਾਂ ਦਲਿਤ ਸਮਾਜ ਜਿਹੜਾ ਗੁੰਮਰਾਹ ਕੀਤਾ ਜਾ ਰਿਹਾ, ਜਾਂ ਤਾਂ ਰਵਿਦਾਸੀਆ ਕੌਮ ਤੇ ਜਿਹੜੇ ਨਾਂ ਤੇ ਜਿਹੜਾ ਏਅਰਪੋਰਟ ਦਾ ਨਾਮ ਜਿਹੜਾ ਰੱਖਣ ਤੋਂ ਹਮੇਸ਼ਾ ਜਿਹੜੀਆਂ ਸਰਕਾਰਾਂ ਭੱਜ ਰਹੀਆਂ, ਜਾਂ ਤਾਂ ਵੱਡੇ ਵੱਡੇ ਜਿਹੜੇ ਵਾਅਦੇ ਕੀਤੇ ਜਾ ਰਹੇ ਆ ਉਹ ਵਾਅਦੇ ਜੀ ਬਿਲਕੁਲ ਸਰਕਾਰਾਂ ਨੂੰ ਜਿਹੜੇ ਬੰਦ ਕਰਨੇ ਚਾਹੀਦੇ। ਝੂਠੇ ਜਿਹੜੇ ਵਾਅਦੇ ਕੀਤੇ ਜਾ ਰਹੇ ਆ, ਲਗਾਤਾਰ ਜਿਹੜਾ ਰਵਿਦਾਸੀਆ ਕੌਮ ਨੂੰ ਜਿਹੜਾ ਗੁੰਮਰਾਹ ਕੀਤਾ ਜਾ ਰਿਹਾ। live ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਏਅਰਪੋਰਟ ਦੇ ਅੰਦਰ ਦੀਆਂ ਜਿਹੜੀਆਂ। ਜਲਦ ਅਸੀਂ ਔਰ ਤਕਰੀਬਨ ਛੱਬੀ ਜਨਵਰੀ ਅੱਜ ਕਰਕੇ ਜਿਹੜਾ ਅਸੀਂ ਅੰ- ਅ, ਅੰਦਰਲਾ ਜਿਹੜਾ ਪ੍ਰੋਗਰਾਮ ਤੁਹਾਨੂੰ ਨਹੀਂ ਦਿਖਾ ਰਹੇ, ਜਿੱਥੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਨਾਂ ਤੇ ਜਿਹੜਾ ਏਅਰਪੋਰਟ ਦਾ ਨਾਮ ਜਿਹੜਾ ਰੱਖਿਆ ਜਾਵੇ। jan punjabi news ਦੇ ਵਿਸ਼ੇਸ਼ ਰਿਪੋਰਟ।
ਸੋ ਸਰਕਾਰ ਦੇ ਕੋਲੋਂ adampur airport ਦਾ ਨਾਮ ਸਤਿਗੁਰੂ ਰਵਿਦਾਸ ਮਹਾਰਾਜ ਦੇ ਨਾਮ ਤੇ ਰਖਵਾ ਦੇਣ। ਸਤਿਗੁਰੂ ਰਵਿਦਾਸ ਮਹਾਰਾਜ ਦੇ ਗੁਰਪੁਰਬ ਤੋਂ ਪਹਿਲਾਂ ਪਹਿਲਾਂ ਜ਼ਰੂਰ ਇਹ ਉਪਰਾਲਾ ਕਰ ਦੇਣ ਕਿ adampur airport ਦਾ ਨਾਮ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਨਾਮ ਤੇ ਰੱਖਿਆ ਜਾਵੇ।
ਜਿਹੜੇ adampur ਦੇ ਵਿੱਚ ਏਅਰਪੋਰਟ ਹੈ, ਉਹਦਾ ਨਾਮ ਸ਼੍ਰੀ ਗੁਰੂ ਰਵਿਦਾਸ ਮਹਾਰਾਜ।
ਹਾਲੇ ਤੱਕ ਨਹੀਂ ਰੱਖਿਆ ਜਾਂਦਾ। ਵਿਧਾਨ ਸਭਾ ਵਿੱਚ ਸਰਬਸੰਮਤੀ ਨਾਲ ਪਾਸ ਵੀ ਕੀਤਾ ਗਿਆ ਸੀ।
साथ साथ मेरा आपसे आग्रह है, ये मेरी मांग नहीं है, ये पंजाब के लोगों की मांग है। देश के प्रधानमंत्री जहां कह के आए थे पंजाब में, कह के आए थे पंजाब में कि जब adampur airport का नाम जो है सतगुरु रविदास जी महाराज के नाम पे करने के लिए कह के आए थे प्राइम मिनिस्टर। आप पता करा लो, ऑन रिकॉर्ड है, प्राइम मिनिस्टर ने अपनी स्पीच में कहा जब पंजाब गए कि हम इस जालंधर में जो एयरपोर्ट है adampur में, कि हम उसका नाम सतगुरु रविदास जी महाराज के नाम पे करेंगे। लेकिन सर, दावे दावे और वादे वादे हैं, कब तक ये खोखले वादे होते?
jan punjabi news ਤੇ ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ YouTube channel ਨੂੰ
ਸਬਸਕ੍ਰਾਈਬਰ ਕਰੋ ਤੇ ਘੰਟੀ ਦਾ ਬਟਨ ਆਲ ਤੇ ਕਰੋ।
ਸ਼ੇਅਰ।